ਸਾਡੇ ਬਹੁਤ ਹੀ ਸਤਿਕਾਰਯੋਗ ਬਲਬੀਰ ਸਿੰਘ ਜੀ ਮਾਨ, ਸਾਨੂੰ ਪਤਾ ਕਿ ਜ਼ੋਨ humbalwass ਤੋਂ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਲੜ ਰਹੇ ਸੀਗੇ, ਜਿਨ੍ਹਾਂ ਨੇ ਬਹੁਤ ਹੀ ਵੱਡੀ ਲੀਡ ਦੇ ਨਾਲ ਇੱਥੇ ਜਿੱਤ ਹਾਸਲ ਕੀਤੀ ਹੈ। ਧੰਨਵਾਦ ਕਰ ਰਹੇ ਨੇ ਉਹ ਆਪਣੇ ਵੋਟਰਾਂ ਸਪੋਰਟਰਾਂ ਦਾ, ਜਿੰਨੇ ਵੀ ਹਲਕੇ ਦੇ ਵਿੱਚ ਘੱਟੋ ਘੱਟ ਬਾਈ ਪਿੰਡ ਪੈਂਦੇ ਨੇ ਇਸ ਦੇ ਵਿੱਚ, ਤੇ ਉਸ ਪਰਿਵਾਰ ਦੀਆਂ ਤੁਸੀਂ ਇਸ ਪਿੰਡ ਦੇ ਵਿੱਚ ਮਾਨ ਸਾਹਿਬ ਦੇ ਘਰ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਕਿੰਨੀਆਂ ਜ਼ਿਆਦਾ ਇੱਥੇ ਰੌਣਕਾਂ ਲੱਗੀਆਂ ਨੇ। ਹਾਂਜੀ ਲਛਮਣ ਸਿੰਘ ਜੀ, ਕੀ ਕਹਿਣਾ ਚਾਹੁੰਦੇ ਫਿਰ?
ਮੈਂ ਸਾਰੇ
ਇੱਧਰ ਆ ਜਾਓ, ਇੱਧਰ।
ਜੋ ਮੇਰੇ ਭਾਈ ਪਿੰਡਾਂ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਮੇਂ ਇਲੈਕਸ਼ਨ humbalwass ਦੀ ਹੋਈ ਹੈ।
ਹਾਂਜੀ,
ਮੈਂ ਸਾਰੇ ਜੋ ਸਾਡੇ ਬਾਈ ਪਿੰਡਾਂ ਦੇ ਪੰਚਾਇਤਾਂ ਦਾ, ਨੰਬਰਦਾਰਾਂ ਦੇ ਤੇ ਆਮ ਲੋਕਾਂ ਦਾ, ਸਾਰਿਆਂ ਦਾ ਆਮ ਪਾਰਟੀ ਵੱਲੋਂ ਧੰਨਵਾਦ ਕਰਦਾ ਕਿ ਬਹੁਤ ਮੱਤ ਨਾਲ ਸਾਡੇ ਦੋਵੇਂ ਕੈਂਡੀਡੇਟ ਜੋ ਆਪਣਾ ਬੀਬੀ ਸੁਖਪਾਲ ਕੌਰ ਜ਼ਿਲ੍ਹਾ ਪ੍ਰੀਸ਼ਦ ਦੇ ਬੀਬੀ ਮਤਲਬ ਬੀਓ ਮਾਨ, ਅਸੀਂ ਸਾਰੇ ਪਿੰਡਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਹਾਂਜੀ,
ਵੀ ਜਿੰਨਾ ਤੁਸੀਂ ਨੇ ਸਾਨੂੰ ਇਸ ਮਾਨ ਬਖਸ਼ੇਗਾ, ਉਸ ਮਾਨ ਦਾ ਅਸੀਂ ਸਾਨੂੰ ਸਾਰਾ ਜਿਹੜਾ ਵੀ ਕੰਮ ਕੋਈ ਵੀ ਹੈ, ਜਿਹੜਾ ਵੀ ਪਿੰਡਾਂ ਦਾ ਕੰਮ ਹੁੰਦਾ ਜਾਂ ਜਿਹੜਾ ਵੀ ਪੰਚਾਇਤਾਂ ਦੇ ਹੁੰਦਾ, ਸਾਰੀਆਂ ਪੰਚਾਇਤਾਂ ਤੋਂ ਜਿਹੜਾ ਵੀ ਕੰਮ ਵੀ ਉਹਦੇ ਕਰਨ ਦਾ ਯੋਗਤਾ ਹੋਊਗਾ, ਉਹ ਅਸੀਂ ਸਾਰੇ ਕੰਮ ਲੋਕਾਂ ਦੇ ਕਹਿ ਕੇ ਪਹਿਲੇ ਆਧਾਰ ਤੇ ਕਰਾਵਾਂਗੇ।
ਮਾਨ ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਸਾਡੇ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਬਾਈ ਪਿੰਡਾਂ ਦੇ ਨੇ, ਇਹਨਾਂ ਵਿੱਚ ਕੋਈ ਕੰਮ ਪੰਚਾਇਤਾਂ ਦਾ ਅਧੂਰਾ ਨਾ ਰਹੇ, ਜਿਹਦੇ ਲਈ ਅਸੀਂ ਜੋ ਬੀਬੀ ਸੁਖਪਾਲ ਕੌਰ ਹੈ, ਉਹਦਾ ਪਿੰਡ jakhepal humbalwass ਦਾ, ਉਹਦੇ ਨੂੰ ਵੀ ਵੀ ਜੋ ਵੀ humbalwass ਦੇ ਜਿਹੜੇ ਵੀ ਕੰਮ ਘੱਟ ਕਿਤੇ ਹੋਇਆ ਨਹੀਂ, ਉਹ ਸਾਰੇ ਕੰਮ ਅਸੀਂ ਇਸੇ ਸਾਲ ਦੇ ਵਿੱਚ ਪੂਰੇ ਕਰਾਂਗੇ। ਜਿੰਨਾ ਵੀ ਅੱਗੇ ਵਾਸਤੇ ਹੋਰ ਵਿਕਾਸ ਕਰਕੇ, ਹੋਰ ਪਿੰਡਾਂ ਨੂੰ ਵਧੀਆ ਡਿਵੈਲਪਮੈਂਟ ਕਰਕੇ ਅਗਲੇ ਇਲੈਕਸ਼ਨ ਦੇ ਲਈ ਅਸੀਂ ਉਹਦੀ ਤਿਆਰੀ ਕਰਾਂਗੇ। ਇੰਨੇ ਕਦਾ ਮੈਂ ਸਾਰੇ ਮੇਰੇ ਵੀਰਾਂ ਦਾ, ਬਾਈ ਪਿੰਡਾਂ ਦੇ ਸਰਪੰਚਾਂ ਦਾ, ਨੰਬਰਦਾਰਾਂ ਦਾ, ਸਾਰੇ ਮੇਰੇ ਸਾਥੀਆਂ ਦਾ ਜਿਹਨਾਂ ਨੇ ਇਸ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ, ਉਹਨਾਂ ਸਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਹਾਂਜੀ, ਮੈਂ ਆਮ ਆਦਮੀ ਪਾਰਟੀ ਦੇ ਅੱਜ ਬਹੁਤ ਵੱਡਾ ਦਿਨ ਹੈ ਜੀ, ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਬਹੁਤ ਵਧੀਆ ਰਿਜ਼ਲਟ ਆਇਆ ਮਤਲਬ ਆਮ ਆਦਮੀ ਪਾਰਟੀ ਦਾ।
ਸਤਿ ਸ੍ਰੀ ਅਕਾਲ ਜੀ।
ਤੇ ਭਾਈ ਆਪਾਂ ਗੱਲ ਕਰਦੇ ਮੇਰੇ ਪਿੰਡ ਦੀ, ਮੇਰੇ ਪਿੰਡ ਦੇ ਬਲਾਕ ਸੰਮਤੀ humbalwass ਜ਼ੋਨ ਦਾ ਮੇਰਾ ਬਾਈ ਤੇ ਖੜਾ ਸੀ ਇਹ, ਇਹਨੇ ਇੱਕ ਸੌ ਚੁਤਾਲੀ ਵੋਟਾਂ ਨਾਲ ਜਿੱਤ ਹਾਸਲ ਕੀਤੀ ਆ।
ਅੱਛਾ ਜੀ।
ਤੇ ਬੀਓ ਮਾਨ ਆ ਬਾਈ, ਉਹ ਜ਼ਿਲ੍ਹਾ ਪ੍ਰੀਸ਼ਦ ਚ ਸੀ ਤੇ ਉਹ ਮਤਲਬ ਪੰਜ ਹਜ਼ਾਰ ਪਲੱਸ ਵੋਟ ਨਾਲ ਜਿੱਤਿਆ। ਤੇ ਮੈਂ ਇਹਨਾਂ ਨੂੰ ਦੋਨਾਂ ਭਾਈਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦਾ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਹਰਪਾਲ ਚੀਮਾ ਜੀ ਦਾ, ਖਜ਼ਾਨਾ ਮੰਤਰੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਮੌਕਾ ਦਿੱਤਾ ਤੇ ਇਹਨਾਂ ਨੇ ਬਹੁਤ ਸ਼ਾਨਦਾਰ ਜਿੱਤ ਪ੍ਰਾਪਤ ਕਰਕੇ ਪਾਰਟੀ ਦੀ ਝੋਲੀ ਪਾਈ।
ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ ਹੋਣ। ਤੇ ਹਾਂਜੀ।
ਹਾਂਜੀ ਬਾਈ, ਤੁਹਾਨੂੰ ਵੀ ਵਧਾਈਆਂ। ਤੇ ਸਭ ਤੋਂ ਪਹਿਲਾਂ ਅਸੀਂ ਕਹਿਣਾ ਚਾਹਾਂਗੇ, ਜਿਹੜੀ ਪੰਜਾਬ ਦੇ ਲੋਕਾਂ ਨੇ ਜਿੱਥੇ ਜਿੱਥੇ ਵੀ ਆਪਣੀ ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਹੋਈ ਹੈਗੀ, ਬੇਸ਼ੱਕ ਤਾਂ ਉਹ ਬਲਾਕ ਸੰਮਤੀ ਦੇ ਵਿੱਚ ਹੋਵੇ ਤੇ ਬੇਸ਼ੱਕ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੋਵੇ, ਅਸਲ ਦੇ ਵਿੱਚ ਜਿੱਥੇ ਜਿੱਥੇ ਵੀ ਜਿੱਤ ਹੋਈ ਹੈਗੀ, ਇਹ ਸਰਕਾਰ ਦੇ ਕੰਮਾਂ ਦੇ ਉੱਪਰ ਮੋਹਰ ਲਾਈ ਹੈਗੀ ਲੋਕਾਂ ਨੇ।
ਹਾਂ, ਠੀਕ ਹੈ ਜੀ।
ਬੇਸ਼ੱਕ ਤਾਂ ਉਹ ਘਰਾਂ ਵਾਲੀ ਜਿਹੜੇ ਆਪਣੀ ਫ੍ਰੀ ਬਿਜਲੀ ਮਿਲਦੀ ਹੈਗੀ ਉਹਦੇ ਉੱਪਰ ਮੋਹਰ ਹੋਵੇ, ਬੇਸ਼ੱਕ ਆਪਣੀ ਖੇਤਾਂ ਵਾਲੀ ਬਿਜਲੀ ਹੋਵੇ, ਬੇਸ਼ੱਕ ਉਹ ਸਰਕਾਰੀ ਨੌਕਰੀਆਂ ਹੋਣ, ਤੇ ਬੇਸ਼ੱਕ ਉਹ ਆਪਣਾ ਮੰਨ ਕੇ ਚੱਲੋ ਵੀ ਜਿਹੜਾ ਸਿਹਤ ਨਾਲ ਸੰਬੰਧਿਤ ਬੇਸ਼ੱਕ ਹਸਪੀਟਲ, ਆਪਣੇ ਹਸਪੀਟਲ ਹੋ ਗਏ, ਡਿਸਪੈਂਸਰੀਆਂ ਹੋ ਗਈਆਂ ਜਾਂ ਮੁਹੱਲਾ ਕਲੀਨਿਕ ਹੋ ਗਏ।
ਹਾਂਜੀ ਹਾਂਜੀ, ਠੀਕ ਹੈ ਜੀ।
ਇਸ ਤੋਂ ਇਲਾਵਾ ਐਜੂਕੇਸ਼ਨ ਦੇ ਵਿੱਚ ਵੀ ਆਪਾਂ ਦੇਖੀ ਰਹੇ ਸਕੂਲਾਂ ਦੀ ਨੁਹਾਰ ਉਹ ਸਰਕਾਰ ਬਦਲ ਰਹੀ ਹੈਗੀ।
ਠੀਕ ਹੈ।
ਤੇ ਨਾਲ ਇਸ ਤੋਂ ਇਲਾਵਾ ਜਿਹੜਾ ਹੁਣ ਪਿਛਲੇ ਥੋੜੇ ਟਾਈਮ ਤੋਂ ਪੰਜ ਛੇ ਮਹੀਨਿਆਂ ਤੋਂ ਜਿਹੜਾ ਸੜਕਾਂ ਜਾਲ ਹੈ ਉਹ ਵੀ ਉਹ ਵੀ ਵਿਛਾਇਆ ਜਾ ਰਿਹਾ ਹੈਗਾ।
ਵਿਛਾਇਆ ਜਾ ਰਿਹਾ, ਠੀਕ ਹੈ ਜੀ।
ਤੇ ਕੁੱਲ ਮਿਲਾ ਕੇ ਇਹ ਜਿੰਨੇ ਵੀ ਆਪਣਾ ਵੋਟਾਂ ਪਾਈਆਂ ਨੇਗੀਆਂ ਤੇ ਜਿੱਥੇ ਤੇ ਆਮ ਆਦਮੀ ਪਾਰਟੀ ਜਿੱਤ ਹੋਈ ਹੈ, ਇਹ ਸਾਰੀਆਂ ਲੋਕਾਂ ਵੱਲੋਂ ਆਪਣੀ ਸਰਕਾਰ ਦੇ ਕੰਮਾਂ ਪਰ ਮੋਹਰ ਹੈਗੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹਾਸਲ ਕਰੂਗੀ ਤੇ ਸਰਕਾਰ ਬਣਾਊਗੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੋਟਾਂ ਜਿਹੜੀਆਂ ਵੋਟਾਂ ਪਈਆਂ, ਸਾਡਾ ਇੱਕ ਸਮਝ ਜਿਤਾਇਆ ਮੁੰਡਾ ਬਰੂਨਾ ਜੀ, ਇੱਕ ਬਲਵੀਰ ਸਿੰਘ ਬੀਓ ਨੂੰ ਜਿਤਾਇਆ ਪੰਜ ਹਜ਼ਾਰ ਦੀ ਲੀਡ ਤੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਗਰ ਦੇ ਲੋਕਾਂ ਸਾਰਿਆਂ ਦਾ, ਜਿੰਨੇ ਸਾਡੇ ਭਾਈ ਪਿੰਡਾਂ ਦੀ ਇਲੈਕਸ਼ਨ ਹੋਈ ਆ, ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਬਾਕੀ ਇਹ ਇਲੈਕਸ਼ਨ ਆਉਣ ਵਾਲੀ ਸਤਾਈ ਚ ਵੀ ਸਰਕਾਰ ਬਣਾਉਣਗੇ।
ਸਾਡੀ ਟੀਮ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ ਹੋਣ। ਤੇ ਆਹ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਇਹ ਬੀਓ ਮਾਨ ਦੇ ਡੈਡੀ ਜੀ ਨੇ। ਚਲੋ ਗੱਲ ਵੱਖਰੀ ਆ ਵੀ ਦੋ ਤਿੰਨ ਦਿਨ ਹੋ ਗਏ ਨੇ ਵੀ ਸਾਡਾ ਗਲਾ ਖਰਾਬ ਹੋ ਰਿਹਾ, ਸਾਥੇ ਬੋਲਿਆ ਨਹੀਂ ਜਾਂਦਾ। ਤੇ ਆਹ ਸਾਡੇ ਨਾਲ ਸਾਡੇ ਬਹੁਤ ਹੀ ਤੇਜ਼ ਵਰਕਰ ਕਹਿ ਸਕਦੇ ਅਸੀਂ, ਮੈਂ ਗੁਰਤੇਜ ਸਿੰਘ ਜੀ। ਹਾਂਜੀ ਗੁਰਤੇਜ ਸਿੰਘ ਜੀ, ਜਿਹੜੇ ਤੁਸੀਂ ਨੇ ਅੱਜ ਵੱਡੀ ਜਿੱਤ ਹਾਸਲ ਕੀਤੀ ਆ, ਉਹਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਚਾ- ਆਮ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਇਆ। ਮੈਂ ਕਦੇ ਵੀ ਉਹਨਾਂ ਦਾ ਉਹਨਾਂ ਸਦਾ ਰਿਣੀ ਰਹਾਂਗਾ। ਮੈਂ ਬਹੁਤ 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 ਧੰਨਵਾਦ ਕਰਦਾ ਦੁਬਾਰਾ ਜਿਨ੍ਹਾਂ ਨੇ ਬੀਬੀ ਸਿੰਘ ਬੀਓ ਤੇ ਪਾਲ ਕੌਰ ਬਲਾਕ ਸੰਮਤੀ ਮੈਂਬਰ ਦੋਵਾਂ ਨੂੰ ਵੱਧ ਤੋਂ ਵੱਧ ਵੋਟਾਂ ਜਿਤਾਇਆ ਪਾ ਕੇ ਜਿਤਾਇਆ। ਅਸੀਂ ਬਹੁਤ ਬਹੁਤ ਆਮ ਆਦਮੀ ਪਾਰਟੀ ਵੱਲੋਂ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੋਟਰਾਂ ਨੇ ਜੀ ਆਮ ਆਦਮੀ ਦਾ ਕੰਮ ਦੇਖ ਕੇ ਬਹੁਤ ਵੋਟਾਂ ਪਾਈਆਂ ਸ਼ਾਹ ਨਾਲ। ਜੋ ਬਲਵਿੰਦਰ ਸਿੰਘ ਮਾਨ, ਇਹਦਾ ਦਾਦਾ ਜੀ ਲਗਾਤਾਰ ਪੰਦਰਾਂ ਸਾਲ ਸਰਪੰਚ ਰਹੇ, ਜੋ ਚੁਣਿਆ ਚੀਮਾ ਸਾਹਿਬ ਮੰਤਰੀ ਸਾਹਿਬ ਨੇ, ਇਹਦਾ ਵੀ ਲੋਕਾਂ ਨੇ ਬਹੁਤ ਵੱਡੀ ਵੋਟ ਨਾਲ ਬਲਜਿੰਦਰ ਸਿੰਘ ਮਾਨ ਨੂੰ ਜਿੱਤਿਆ ਆ। ਜੋ ਬੀਓ ਮਾਨ ਹੈ, ਨਾਮ ਮਸ਼ਹੂਰ ਇਹਦਾ, ਬਹੁਤ ਲੋਕਾਂ ਦੇ ਧੰਨਵਾਦ ਕਰਦੇ ਆ ਜਿਹੜੇ ਉਰੇ ਇਲਾਕੇ ਚੋਂ, ਸਾਰੇ ਇਲਾਕੇ ਚੋਂ, ਹਲਕੇ ਚੋਂ ਲੋਕ ਆਏ ਨੇ। ਬਹੁਤ ਬਹੁਤ ਧੰਨਵਾਦ ਪਾਰਟੀ ਦਾ, ਜਿਨ੍ਹਾਂ ਨੇ ਬੰਦਿਆਂ ਨੇ ਚੋਣ ਐ ਪੂਰੀ ਆਮ ਆਦਮੀ ਨੂੰ ਪੂਰੀ ਜਿੱਤ ਦਿੱਤੀ ਹੈ। ਮਨਤਾਂ ਨਾਲ ਲੋਕਾਂ ਨੇ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਬਣੀ, ਭਗਵੰਤ ਸਿੰਘ ਮਾਨ ਨੂੰ ਇਹ ਸਾਰੀਆਂ ਵਧਾਈਆਂ। ਚੀਮਾ ਸਾਹਿਬ, ਮੰਤਰੀ ਸਾਹਿਬ ਦਾ ਵੀ ਹਲਕੇ ਦੇ ਵਿੱਚ ਗੇੜਾ ਮਾਰ ਕੇ ਗਏ, ਉਹ ਵੀ ਉਤਸ਼ਾਹ ਦੇਖ ਕੇ ਬਹੁਤ ਖੁਸ਼ ਹੋਏ। ਅਸੀਂ ਲੋਕਾਂ ਦਾ, ਪਬਲਿਕ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੇ ਆ ਸਾਡੇ ਨਾਲ ਨੇ ਅਹ, ਮੈਂਬਰ ਗੁਰਤੇਜ ਸਿੰਘ ਜੀ। ਹਾਂਜੀ ਗੁਰਤੇਜ ਸਿੰਘ ਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜ਼ੋਨ humbalwass ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਰਦਾਰ ਬਲਬੀਰ ਸਿੰਘ ਜੀ ਮਾਨ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਬੀਓ ਮਾਨ ਕਹਿੰਦੇ ਆ, ਬਹੁਤ ਵੱਡੀ ਲੀਡ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਆ ਸਾਰੇ ਵੋਟਰਾਂ ਦਾ ਜਿਨ੍ਹਾਂ ਨੇ ਬਾਈ ਜੀ ਨੂੰ ਆਪਣੇ ਹਲਕੇ ਦੇ ਵਿੱਚ ਚੁਣਿਆ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੋਟਰਾਂ ਦਾ ਜਿਨ੍ਹਾਂ ਨੇ ਬਲਾਕ ਸੰਮਤੀ ਜ਼ੋਨ humbalwass ਤੋਂ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਬੀਬੀ ਸੁਖਪਾਲ ਕੌਰ ਨੂੰ ਚੰਗੀਆਂ ਵੋਟਾਂ ਨਾਲ ਜਿਤਾ ਕੇ ਬਲਾਕ ਸੰਮਤੀ ਮੈਂਬਰ ਬਣਾਇਆ। ਬਹੁਤ ਧੰਨਵਾਦ ਹੈ ਜੀ ਵੋਟਰਾਂ ਦਾ। ਸਾਡੇ ਹਲਕੇ ਦੇ ਵਿੱਚ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਦੇ ਕੀਤੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਆ। ਪੰਚਾਇਤ ਵੀ ਆਮ ਆਦਮੀ ਪਾਰਟੀ ਦੀ ਆ। ਸਾਰੀ ਪੰਚਾਇਤ ਦੇ ਕੀਤੇ ਕੰਮਾਂ ਨੂੰ ਲੋਕਾਂ ਨੇ ਅੱਜ ਸਰਾਹਿਆ, ਤਾਂ ਕਰਕੇ ਬਾਈ ਬਲਬੀਰ ਸਿੰਘ ਬੀਓ ਨੂੰ ਚੰਗੀ ਵੱਡੀ ਲੀਡ ਨਾਲ ਜਿਤਾਇਆ। ਬਲਾਕ ਸੰਮਤੀ ਦੇ ਵਿੱਚ ਵੀ ਬੀਬੀ ਸੁਖਪਾਲ ਕੌਰ ਨੂੰ ਜਿਤਾਇਆ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸਾਰੇ ਸੰਗਤ।